ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਤੁਸੀਂ ਦੇਖ ਰਹੇ ਹੋ ਬਾਈ, ਮੈਂ ਸਟੰਟ ਵਾਲੀਆਂ ਵੀਡੀਓ ਵੀ ਪਾਈਆਂ ਤੇ ਪੁਸ਼ਅਪਸ ਵਾਲੀਆਂ ਵੀ ਪਾਈਆਂ, ਤੇ ਅੱਜ ਫਿਰ ਪੁਸ਼ਅਪਸ ਲਾਉਂਗਾ ਤੇ ਕਿੰਨੇ ਪੁਸ਼ਅਪਸ ਲਾ ਲੂੰਗਾ ਜਰੂਰ ਦੱਸਿਓ ਕਮੈਂਟ 'ਚ, ਤੇ ਜਿੰਨੀ ਹੋ ਸਕੇ ਸ਼ੇਅਰ ਕਰਿਓ ਤੇ ਕਰੀਏ ਸ਼ੁਰੂ। ਵਾਹਿਗੁਰੂ।
ऐसे तो और कोई मार दो ले, मैं मार दूं 100 तो।
कम बोल यार, मैं मार दूं।
ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਮੈਂਟ 'ਚ ਜਰੂਰ ਦੱਸਿਓ ਮੈਂ ਕਿੱਦਾਂ ਦੇ ਪੁਸ਼ਅਪਸ ਲਾਏ ਤੇ ਜਿੰਨੀ ਹੋ ਸਕੇ ਸ਼ੇਅਰ ਕਰਿਓ ਤੇ ਧੰਨਵਾਦ।